ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਇੱਕ ਬਹੁਤ ਵੱਡੇ ਘਰਾਣੇ ਯਾਨੀ ਕਿ Gulzar Group Of Institute, ਜਿਨ੍ਹਾਂ ਦਾ ਖੰਨਾ ਦੇ ਲਿਬੜਾ ਪਿੰਡ ਦੇ ਕੋਲ ਇੱਕ ਬਹੁਤ ਵੱਡਾ ਇੰਸਟੀਚਿਊਟ ਹੈ, ਜਿੱਥੇ ਆਮ ਜਿਹੜੇ ਵਿਦਿਆਰਥੀ ਆ ਉਹ ਬੀਟੈਕ ਦੀਆਂ ਆਪਣੀਆਂ ਇਲੈਕਟ੍ਰੋਨਿਕ ਦੀਆਂ ਜਿਹੜੀਆਂ ਉਹ ਆਪਣੀ ਪੜ੍ਹਾਈ ਪੂਰੀ ਕਰਦੇ, ਤਾਂ ਕਿਤੇ ਨਾ ਕਿਤੇ ਆ ਕੇ Gulzar Group Of Institute ਦੇ ਐਮਡੀਆਂ ਉੱਤੇ 25 ਕਰੋੜ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਸੋ ਮਾਮਲਾ ਕੀ ਹੈ, ਤੁਹਾਨੂੰ ਦੱਸ ਦਈਏ ਕਿ ਕਲਕੱਤਾ ਦੀ ਕੰਪਨੀ ਹੈ JIS group, ਜਿਨ੍ਹਾਂ ਨੇ Gulzar Group Of Institute ਦੇ ਮਾਲਿਕ MD Gurkirat Singh ਤੇ ਹਰਕਿਰਤ ਸਿੰਘ ਦੇ ਉੱਪਰ 25 ਕਰੋੜ ਦੀ ਠੱਗੀ ਦਾ ਮਾਮਲਾ ਕਲਕੱਤਾ ਪੁਲਿਸ ਨੂੰ, ਉਸ ਦੇ ਨਾਲ ਹੀ ਕਲਕੱਤਾ ਦੇ ਹੀ ਕ੍ਰਾਈਮ ਬ੍ਰਾਂਚ ਨੂੰ ਲਿਖਾਇਆ ਸੀ, ਜਿਸ ਤੋਂ ਬਾਅਦ ਜਾਂਚ ਤੋਂ ਬਾਅਦ ਕਲਕੱਤਾ ਦੀ ਹੀ ਕ੍ਰਾਈਮ ਬ੍ਰਾਂਚ ਨੇ ਦੇਰ ਰਾਤ ਕੱਲ੍ਹ ਲੁਧਿਆਣਾ ਵਿਖੇ ਦਸਤਕ ਦਿੱਤੀ ਆ। ਤਾਂ ਸੂਤਰਾਂ ਦਾ ਵੀ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਕਲਕੱਤਾ ਪੁਲਿਸ 2 ਦਿਨ ਤੋਂ ਪਹਿਲਾਂ ਹੀ ਲੁਧਿਆਣਾ ਵਿੱਚ ਛੁਪ ਛੁਪ ਕੇ ਇਹਨਾਂ ਨੂੰ ਲੱਭ ਰਹੀ ਸੀ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਦੋਨੇ ਭਰਾ ਗੁਰਕੀਰਤ ਸਿੰਘ ਤੇ ਹਰਕੀਰਤ ਸਿੰਘ ਜਿਹੜੇ ਮਾਲਿਕ ਹੈ Gulzar Group Of Institute ਦੇ, ਉਹ ਲੁਧਿਆਣਾ ਹੀ ਹੈ, ਤਾਂ ਕਿਤੇ ਕਿਤੇ ਆ ਕੇ ਕਲਕੱਤਾ ਪੁਲਿਸ ਨੇ ਉਹਨਾਂ ਨੂੰ ਰੇਡ ਕਰ ਦੋਵੇਂ ਭਰਾਵਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ, ਤਾਂ ਜਿਨ੍ਹਾਂ ਤੇ 25 ਕਰੋੜ ਦੀ ਠੱਗੀ ਦਾ ਮਾਮਲਾ ਹੈ। ਕਿਤੇ ਕਿਤੇ ਆ ਕੇ ਪੁਲਿਸ ਜਿਹੜੀ ਕਲਕੱਤਾ ਪੁਲਿਸ ਤੇ CID police ਨੇ ਇਹ ਦੋਵਾਂ ਭਰਾਵਾਂ ਨੂੰ ਆਪਣੀ ਹਿਰਾਸਤ 'ਚ ਲੈ ਕੇ ਦੇਰ ਰਾਤ ਤਕਰੀਬਨ 11:45 ਤੋਂ ਬਾਅਦ ਉਹਨਾਂ ਦਾ ਮੈਡੀਕਲ ਵੀ ਕਰਾਇਆ। ਤਾਂ ਉਸ ਤੋਂ ਬਾਅਦ ਅੱਜ ਤੜਕਸਾਰ ਹੀ ਉਹਨਾਂ ਦਾ ਜਿਹੜਾ ਕੋਰਟ 'ਚੋਂ ਆਪਣਾ ਰਿਮਾਂਡ ਹਾਸਲ ਕਰਕੇ ਉਹਨਾਂ ਨੂੰ ਹੁਣ ਟ੍ਰਾਂਜ਼ਿਟ ਰਿਮਾਂਡ ਤੇ ਹੁਣ ਕਲਕੱਤਾ ਵੀ ਲੈ ਕੇ ਜਾਏਗੀ, ਕਿਉਂਕਿ 25 ਕਰੋੜ ਦਾ ਮਾਮਲਾ ਸੀ ਉਹ ਕਲਕੱਤਾ ਪੁਲਿਸ ਦੇ ਕ੍ਰਾਈਮ ਬ੍ਰਾਂਚ ਉੱਥੇ ਦਰਜ ਕੀਤਾ ਗਿਆ ਸੀ। ਤਾਂ ਕਿਤੇ ਕਿਤੇ ਆ ਕੇ ਗੁਲਜ਼ਾਰ ਗਰੁੱਪ, ਜਿਨ੍ਹਾਂ ਦਾ ਖੰਨਾ ਦੇ ਲਿਬੜਾ ਪਿੰਡ ਦੇ ਕੋਲ ਇੱਕ Gulzar Group Of Institute ਹੈਗਾ, ਤਾਂ ਇਸ ਦੇ ਨਾਲ ਹੀ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਕਾਫੀ ਇਹਨਾਂ ਦੇ ਗੁਲਜ਼ਾਰ ਗਰੁੱਪ ਦੇ ਜਿਹੜੇ ਕਾਰਾਂ ਦੇ ਸ਼ੋਰੂਮ ਹੈ। ਪਿੱਛੇ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ ਹੈਗਾ ਮੈਂ। ਤਾਂ ਇਹਨਾਂ ਦੇ ਜਿਹੜੇ ਸ਼ੋਰੂਮ ਵੀ ਹੈਗੇ ਕਾਰਾਂ ਦੇ, ਲੁਧਿਆਣਾ ਵਿਖੇ ਵੀ ਇਹਨਾਂ ਦੇ ਸ਼ੋਰੂਮ ਹੈਗੇ ਆ। ਤਾਂ ਇਸ ਦੇ ਨਾਲ ਹੀ ਸਭ ਤੋਂ ਵੱਡਾ ਜਿਹੜਾ ਇੰਸਟੀਚਿਊਟ ਇਹਨਾਂ ਦਾ ਖੰਨਾ ਦੇ ਲਿਬੜਾ ਪਿੰਡ ਦੇ ਕੋਲ, ਤਾਂ ਉਸੇ ਗਰੁੱਪ ਨਾਲ ਜਿਹੜਾ ਇਹ ਮਾਮਲਾ ਸੰਬੰਧ ਹੈਗਾ, ਕਿਉਂਕਿ ਕਲਕੱਤਾ ਦੀ JIC ਜਿਹੜੇ ਗਰੁੱਪ ਹੈਗੇ ਆ ਉਹਨਾਂ ਵੱਲੋਂ ਗੁਰਕੀਰਤ ਸਿੰਘ ਅਤੇ ਹਰਕਿਰਤ, ਜੋ ਕਿ ਦੋਨੇ MD ਅਤੇ ਦੋਨੇ ਭਰਾ ਹੈਗੇ ਆ Gulzar Group Of Institute ਦੇ, ਤਾਂ ਕਿਤੇ ਨਾ ਕਿਤੇ ਆ ਕੇ ਦੋਵਾਂ ਭਰਾਵਾਂ ਉੱਤੇ CID Calcutta ਦੀ ਪੁਲਿਸ ਅਤੇ ਉੱਥੇ ਦੀ ਲੋਕਲ ਪੁਲਿਸ ਨੇ ਦੇਰ ਰਾਤ ਦਸਤਕ ਦੇ ਕੇ ਦੋਵੇਂ ਭਰਾਵਾਂ ਨੂੰ ਗੁਰਕੀਰਤ ਤੇ ਹਰਕਿਰਤ ਨੂੰ ਆਪਣੀ ਹਿਰਾਸਤ 'ਚ ਲੈ ਕੇ ਦੇਰ ਰਾਤ ਤਕਰੀਬਨ 12 ਵਜੇ ਤੋਂ ਬਾਅਦ ਉਹਨਾਂ ਦਾ ਮੈਡੀਕਲ ਵੀ ਕਰਾਇਆ ਗਿਆ। ਤਾਂ ਤੜਕਸਾਰ ਅੱਜ ਸਵੇਰੇ ਉਹਨਾਂ ਨੂੰ ਮਾਨਯੋਗ ਲੁਧਿਆਣਾ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਹਾਸਿਲ ਕਰ ਉਹਨਾਂ ਨੂੰ ਕਲਕੱਤਾ ਲਿਜਾਣ ਦੀ ਵੀ ਗੱਲ ਆਖੀ ਗਈ ਹੈ। ਤਾਂ ਕਿਤੇ ਕਿਤੇ ਆ ਕੇ ਗੁਲਜ਼ਾਰ ਗਰੁੱਪ ਦੇ ਦੋਵੇਂ ਭਰਾਵਾਂ ਦੇ ਜਿਹੜੇ ਗੁਲਜ਼ਾਰ ਗਰੁੱਪ ਦੇ ਦੋਵੇਂ MD ਭਰਾ ਗੁਰਕੀਰਤ ਸਿੰਘ ਹਰਕਿਰਤ ਨੂੰ ਕਲਕੱਤਾ ਦੀ ਪੁਲਿਸ ਅਤੇ ਕ੍ਰਾਈਮ ਪੁਲਿਸ ਨੇ ਆਪਣੀ ਹਿਰਾਸਤ 'ਚ ਲੈ ਲਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।